ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਮੈਂ ਆਪਣੇ ਸ਼ਹਿਰ ਜਲਾਲਾਬਾਦ ਚ ਆਇਆ ਹਾਂ। Welcome YouTube channel Malkeet Kachura. ਅੱਜ ਤੁਹਾਨੂੰ ਰੇਲਵੇ ਸਟੇਸ਼ਨ ਦਿਖਾਵਾਂਗਾ। ਰੇਲਵੇ ਸਟੇਸ਼ਨ ਸਾਡੇ ਜਲਾਲਾਬਾਦ ਦਾ ਕਿੱਦਾਂ ਦਾ ਹੈ ਤੇ ਕੀ ਕੁਝ ਰੇਲਵੇ ਸਟੇਸ਼ਨ ਤੇ ਹੁੰਦਾ ਪਿਆ ਆ, ਸਾਰਾ ਕੁਝ ਤੁਹਾਨੂੰ ਦਿਖਾਵਾਂਗਾ। ਆਹ ਦੇਖੋ, ਰੇਲਵੇ ਸਟੇਸ਼ਨ ਅੰਦਰ ਗੁਜ਼ਰ ਰਹੇ ਹਾਂ। ਆਹ ਇਧਰ ਖਿੜਕੀਆਂ ਬਣੀਆਂ ਹੋਈਆਂ ਟਿਕਟ ਲੈਣ ਨੂੰ ਰੇਲਵੇ ਸਟੇਸ਼ਨ ਦੀ। ਟਾਈਮ ਪਤਾ ਨਹੀਂ। ਕਾਫੀ ਚਿਰ ਦੇ ਇੱਧਰ ਆਏ ਸੀ ਰੇਲਵੇ ਸਟੇਸ਼ਨ ਤੇ। ਦੇਖੋ, ਪਹਿਲਾਂ ਤਾਂ ਕੁਝ ਨਹੀਂ ਸੀ, ਹੁਣ ਦੇਖੋ ਕਿੰਨਾ ਕੁਝ ਬਣ ਗਿਆ ਹੈ। ਆਹ ਪੁਲ ਵੀ ਬਣ ਗਈ ਹੈ ਇੱਕ ਤੋਂ ਦੂਜੇ ਵੱਲ ਪਾਰ ਕਰਨ ਨੂੰ। ਦੇਖੋ ਜਲਾਲਾਬਾਦ ਦਾ ਰੇਲਵੇ ਸਟੇਸ਼ਨ। ਕਿੱਡੀ ਵਧੀਆ ਖੂਬਸੂਰਤ ਜਗ੍ਹਾ ਹੈ। ਦੇਖੋ ਰੇਲਵੇ ਸਟੇਸ਼ਨ, ਇੱਧਰ ਟ੍ਰੇਨ ਵੀ ਖੜੀ ਹੈ। ਇਹ ਟ੍ਰੇਨ ਨਹੀਂ, ਇਹ ਲੱਗਦਾ ਹੈਗਾ ਇੰਜਨ ਖੜਿਆ ਹੈਗਾ, ਲੱਗਦਾ ਨਵਾਂ ਬਣ ਕੇ ਆਇਆ ਹੈ ਇੰਜਨ। ਇੱਧਰ ਫਿਰੋਜ਼ਪੁਰ ਵੱਲ ਨੂੰ ਟ੍ਰੇਨਾਂ ਆਉਂਦੀਆਂ ਹਨ ਤੇ ਇੱਧਰ ਫਾਜ਼ਿਲਕਾ ਵੱਲ ਨੂੰ ਟ੍ਰੇਨਾਂ ਜਾਂਦੀਆਂ ਹਨ। ਸਭ ਕੁਝ ਸਟੇਸ਼ਨ ਤੇ ਨਵਾਂ ਨਵਾਂ ਲੱਗਦਾ ਬਣਿਆ ਹੈ। ਮੈਨੂੰ ਤਾਂ ਸਟੇਸ਼ਨ ਤੋਂ ਲੱਗਦਾ ਹੈ ਅੱਜ ਤੋਂ 10-12 ਸਾਲ ਹੋ ਗਏ ਨੇ ਇੱਧਰ ਕਦੇ ਆਏ ਨਹੀਂ ਹੈਗੇ। ਪਹਿਲਾਂ ਕਾਲਜ ਕੁਲਜ ਪੜ੍ਹਦੇ ਸੀ ਤੇ ਟ੍ਰੇਨ ਟਰੂਨ ਤੇ ਜਾਂਦੇ ਸੀ ਤੇ ਜਾਂ ਕੋਈ ਕਿਤੇ ਜੋਬ ਟੈਸਟ ਦੇਣ ਜਾਂਦੇ ਸੀ ਤੇ ਰੇਲਵੇ ਸਟੇਸ਼ਨ ਤੋਂ ਟ੍ਰੇਨ ਹੀ ਚੜ੍ਹਦੇ ਸੀ। ਪਰ ਹੁਣ 10-12 ਸਾਲ ਹੋ ਗਏ ਮੈਨੂੰ ਇੱਧਰ ਕਦੇ ਨਹੀਂ ਆਏ ਹੈਗੇ। ਤੇ ਦੇਖੋ ਜਲਾਲਾਬਾਦ ਦਾ ਕਿੰਨਾ ਸਟੇਸ਼ਨ ਬਦਲ ਗਿਆ ਹੈ। ਆਹ ਰੇਲਵੇ ਪਹਿਲਾਂ ਲੱਗਦਾ ਦੋ ਰੇਲਵੇ ਲਾਈਨਾਂ ਹੈਗੀਆਂ ਸੀ, ਹੁਣ ਇੱਕ ਨਾਲ ਤੀਜੀ ਹੋਰ ਬਣਾ ਦਿੱਤੀ ਗਈ ਹੈ। ਤੇ ਦੇਖੋ, ਇਹ ਜੋ ਬਿਜਲੀ ਤੇ ਟ੍ਰੇਨ ਚੱਲਦੀ ਹੈ, ਇਹ ਵੀ ਨਾਲ ਬਣਾ ਤਾ ਗਿਆ ਹੈ। ਪਹਿਲੇ ਤਾਂ ਸਿੰਪਲ ਟ੍ਰੇਨ ਚੱਲਦੀ ਸੀ, ਪੈਸੇਂਜਰ ਟ੍ਰੇਨ, ਹੁਣ ਲੱਗਦਾ ਐਕਸਪ੍ਰੈਸ ਟ੍ਰੇਨ ਚੱਲਣ ਲੱਗ ਪਈ ਹੈ। ਦੇਖੋ ਕਿੰਨਾ ਕੁਝ ਰੇਲਵੇ ਸਟੇਸ਼ਨ ਬਦਲ ਗਿਆ ਹੈ ਜਲਾਲਾਬਾਦ ਦਾ। ਇੱਧਰ ਨਵੇਂ ਟਾਇਲਟ ਬਣੇ ਹਨ। ਪਹਿਲੇ ਟਾਇਲਟ ਕਾਫੀ ਇੱਧਰ ਗੰਦੇ ਜਿਹੇ ਹੈਗੇ ਸੀ, ਕਾਫੀ ਗੰਦ ਸੀ। ਹੁਣ ਕਿੱਡਾ ਸੋਹਣਾ ਸੋਹਣਾ ਲੱਗ ਰਿਹਾ ਹੈ ਰੇਲਵੇ ਸਟੇਸ਼ਨ। ਸਾਰਾ ਕੁਝ ਬਦਲ ਗਿਆ ਹੈ ਰੇਲਵੇ ਸਟੇਸ਼ਨ।
ਦੇਖੋ, ਨਵਾਂ ਹੀ ਇੰਜਨ ਡੱਬਾ ਹੈ, ਨਵਾਂ ਬਣਾਇਆ ਸਰਕਾਰ ਨੇ। ਨਵੇਂ ਕਿਸਮ ਦੇ ਡੱਬੇ ਸਰਕਾਰ ਕੱਢ ਰਹੀ ਹੈ। ਅੱਗੇ ਤੁਹਾਨੂੰ ਇੱਧਰ ਬੋਰਡ ਵੱਲ ਲੈ ਕੇ ਚੱਲਦੇ ਹਾਂ। ਉਹ ਅੱਗੇ ਇੱਕ ਹੋਰ ਟ੍ਰੇਨ ਖੜ੍ਹੀ ਹੈ ਔਰ ਉਹ ਕਾਫੀ ਦੂਰ ਟ੍ਰੇਨ ਹੈ। ਤੁਹਾਨੂੰ ਨੇੜੇ ਲਿਆ ਕੇ ਦਿਖਾਉਂਦੇ ਹਾਂ। ਦੇਖੋ, ਅੱਗੇ ਟ੍ਰੇਨ ਖੜ੍ਹੀ ਹੈ ਇੱਕ ਹੋਰ, ਔਰ ਉਹ ਖਾਲੀ ਡੱਬਾ ਜਿਹਾ ਲੱਗ ਰਿਹਾ ਹੈ। ਉਹਦਾ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਪਰ ਲੋੜ ਮੁਤਾਬਕ ਹੀ ਉਹ ਡੱਬੇ ਦਾ ਕੰਮ ਜਿਹਾ ਕੀਤਾ ਜਾਣਾ ਹੈ। ਸਾਡਾ ਜਲਾਲਾਬਾਦ ਰੇਲਵੇ ਸਟੇਸ਼ਨ, ਬਲਾਕ ਜਲਾਲਾਬਾਦ। ਇਹੀ ਹੈ ਸਾਡਾ ਜਲਾਲਾਬਾਦ ਰੇਲਵੇ ਸਟੇਸ਼ਨ। ਜੇ ਤੁਹਾਨੂੰ ਰੇਲਵੇ ਸਟੇਸ਼ਨ ਚੰਗਾ ਲੱਗਿਆ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਗੇ ਵੀ ਹੋਰ ਇਹੋ ਜਿਹੇ ਵੀਡੀਓ ਪਾਉਂਦੇ ਰਹਾਂਗੇ, ਪਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।